ਉਸ ਦੇਖ ਰਹੇ ਹੋ ਆਈਪੀਨ ਪੰਜਾਬ ਦੇ ਆਪਣੇ ਚੈਨਲ ਮੈਂ ਤੁਹਾਡਾ ਆਪਣਾ ਹਿਮਾਸ਼ੂ ਹਰੀ ਅਸੀਂ ਇਸ ਵਕਤ ਰਾਜਪੁਰਾ ਦੀ ਮੇਰੀ ਸੱਟੇਵੇ ਤੇ ਵਿੱਚ ਹੈ ਸੀਐਮ ਭਗਵੰਤ ਮਾਨ ਜਿਹੜੇ ਨੇ ਇਥੇ ਪੋਚੇ ਨੇ ਤੁਹਾਨੂੰ ਦੱਸ ਦਈਏ ਤੁਹਾਨੂੰ ਲਾਈਵ ਵੀ ਦਿਖਾਵਾਂਗੇ ਜਿਹੜੇ ਸੀਐਮ ਭਗਵੰਤ ਮਾਨ ਪੋਚੇ ਨੇ ਉਹਨਾਂ ਵੱਲੋਂ ਰਾਜਪੁਰਾ ਦਾ ਅਚਚੇ ਦੌਰਾ ਕੀਤਾ ਗਿਆ ਹੈ ਤੇ ਸੀਐਮ ਭਗਵੰਤ ਮਾਨ ਜਿਹੜੇ ਨੇ ਉਹ ਉੱਥੇ ਜੇ ਲੋ ਮੌਜੂਦ ਹਨ ਉਹਨਾਂ ਦੀ ਸਮੱਸਿਆ ਸੁਣਦੇ ਵੀ ਨਜ਼ਰ ਆ ਰਹੇ ਨੇ ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਉਹਨਾਂ ਨੇ ਕਿਸ ਤਰ੍ਹਾਂ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਕਿਸ ਤਰ੍ਹਾਂ ਜਿਹੜੇ ਉਰਦੇ ਅਧਿਕਾਰੀ ਨੇ ਉਹਨਾਂ ਨੂੰ ਜਿਹੜੀ ਹੈ ਉਹਨਾਂ ਨੇ ਹਦਾਇਤਾਂ ਦਿੱਤੀਆਂ ਵੀ ਇਹਨਾਂ ਦੀ ਤੁਸੀਂ ਜਿਹੜੀ ਹੈ ਸ਼ਿਕਾਇਤਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਓ ਜੁੜੇ ਰਹੋ ਆਈਪੀ ਪੰਜਾਬ ਦੇ ਨਾਲ ਤੁਹਾਨੂੰ ਤੁਸੀਂ ਇਹਨਾਂ ਦਿਖਾਣਾ ਸੀਐਮ ਭਗਵ

ਮੌਕੇ ਤੋਂ ਦਾ ਹੱਲ ਵੀ ਕਰਦੇ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ ਮੈਂ ਵੀ ਜਾਂਦਾ ਜਾਂਦਾ ਕਿਤੇ ਵੀ ਬਿਲਕੁਲ ਨਹੀਂ ਕਿਸੇ ਸਕੂਲ 'ਚ ਕਿਸੇ ਕਚਹਿਰੀ 'ਚ ਕਿਤੇ ਕੋਈ ਸਰਕਾਰੀ ਹੋਰ ਦਫ਼ਤਰ 'ਚ ਹਸਪਤਾਲ 'ਚ ਮੈਂ ਵੀ ਰੁਕ ਜਾਂਦਾ। ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਜੀ ਕੋਟ ਦੇ ਵਿੱਚ ਰੁਕੇ ਤੁਸੀਂ ਸਾਰਾ ਆਪਣੇ ਕੈਮਰਾ 'ਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੇ ਆਂ ਦਿੱਕਤਾਂ ਬੰ ਲੋਕ ਮਿਲੇ ਕਈਆਂ ਦੀਆਂ ਰਿਸ਼ਤੀਆਂ ਹੋ ਗਈਆਂ ਕਈਆਂ ਨੇ ਹਜੇ ਫੀਟਿੰਗ ਚ ਨੇ ਮੈਂ ਤਸਿਲਦਾਰ ਸਾਹਿਬ ਦੇ ਕਮਰੇ ਚ ਜਾ ਕੇ ਦੋ ਤਿੰਨ ਰਿਸ਼ਤੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ ਤੇ ਤਸਿਲਦਾਰ ਕਹਿੰਦੇ ਵੀ 35 ਤੋਂ 40 ਦੀ ਐਵਰੇਜ ਹੁੰਦੀ ਹੈ ਹਰ ਰੋਜ਼ ਤੇ 35 ਤੋਂ 40 ਰਿਸ਼ਤੀਆਂ ਕਰਕੇ ਜਾਂਦੇ ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਿ ਹੁਣ ਆਉਂਦੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ ਹੁੰਦਾ ਕੰਮ ਹੋਣਾ ਲਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਸੋ ਮੂੰਗਾ ਫੰਗਾ ਲੈਂਦੇ ਨੇ ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ ਲੋਕਾਂ ਦੇ ਵਿਊਜ਼ ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ ਸੋ ਓਬਵੀਅਸੀ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਆਨਲਾਈਨ ਜ਼ਮਾਨੇ ਚ ਖੱਜਲ ਖਵਾਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ ਸੋ ਅਸੀਂ ਅਪਡੇਟ ਕੀਤਾ ਹੋਇਆ ਸਿਸਟਮ ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਜੇ ਰਿਸਟਰੀ ਹੋ ਕੇ ਉਹਨੂੰ ਪ੍ਰਿੰਟ ਪਤਾ ਮਿਲ ਜਾਂਦਾ ਤੇ ਇਹਦਾ ਤਾਂ ਬੰਦ ਸਿਆ ਤੇ ਲੋਕ ਕਹਿ ਨਹੀਂ ਕਿਸੇ ਨੇ ਕੁਝ ਕਹਿ ਨਹੀਂ ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ ਮੈਂ ਤਾਂ ਚੰਨ ਗਏ ਤਾਂ ਪਤਾ ਵੀ ਨਹੀਂ ਸਕੇ ਲੋਕਾਂ ਦਾ ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਨਹੀਂ ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਐ ਕਚੇਰੀਆਂ 'ਚ ਫਿਰਦਾ ਦੇਖ ਰਹੇ ਆ ਪਹਿਲੀ ਗੱਲ ਤਾਂ ਇਹ ਠੀਕ ਹੈ ਨਾ ਇੱਥੇ ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀ ਸੀ ਇੱਥੇ ਤਾਂ ਤਸਿਲਦਾਰ ਨਹੀਂ ਆਉਂਦੇ ਸੀ ਇੱਥੇ ਅਫਸਰ ਨਹੀਂ ਆਉਂਦੇ ਸੀ ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ ਤੇ ਮੇਰਾ ਜਾਣ ਕੌਣ ਦਾ ਵੀ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ ਇਹਨੂੰ ਇਹ ਕਰ ਲੋ ਵੀ ਮੈਂ ਸਮੱਸਿਆਵਾਂ ਸੁਣਨਾ ਹੈ ਮੈਂ ਅਧਿਕਾਰੀਆਂ ਦੇ ਵੀ ਸਮੱਸਿਆਵਾਂ ਸੁਣਿਆ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ ਕੋਈ ਿਕਤਤ ਨਹੀਂ ਆ ਰਹੀ ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ ਫੋਟੋ ਹੁੰਦੀ ਹੈ ਜਿਹੜੀ ਵੇਚੀ ਵਲੇ ਉਹਦੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ ਉਹ ਦੇਖੋ ਜਿਵੇਂ ਹੋ ਗਿਆ ਅਸੀਂ ਤਾਂ ਹੁਣ ਸੱਤਾ ਚ ਅਸੀਂ ਤਾਂ ਇਹ ਪੁੱਛਣਾ ਹੈ ਕਿ ਹੁਣ ਕਰੀਏ ਕੀ ਅੱਗੇ ਹੋਰ ਬੈਟਰ ਕਿਵੇਂ ਕਰੀਏ ਸੋ ਮੈਨੂੰ ਚੰਗਾ ਲੱਗਿਆ ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਹਾਂ ਜ਼ਿਆਦਾਤਰ ਸਾਨੂੰ ਸੇਵਾ ਕੀ ਕੁਝ ਕਿਸੇ ਕਿਸੇ ਨੂੰ ਕਰਦੇ ਦੇਖੋ ਕੁਝ ਫੋਰਸ ਦੇ ਕੇਸ ਸੀਗੇ ਉਹ ਕਹਿੰਦੇ ਕੁਝ ਕਹਿੰਦੇ ਹੋ ਗਏ ਕੁਝ ਅਜੇ ਲਾਈਨ ਚ ਬੈਠੇ ਆ ਇਸ ਵੀ ਮੌਜੂਦ ਨੇ ਤੇ ਬਾਕੀ ਰਿਸਟਰੀਆਂ ਸੀਗੀਆਂ ਬਾਕੀ ਕਿਸੇ ਦਾ ਕੋਈ ਪ੍ਰਮਾਨ ਪੱਤਰ ਦਾ ਕੋ ਕੰਮ ਵੈਸੇ ਤਾਂ ਕੋਸ਼ਿਸ਼ਾ ਵੀ ਇਹ ਹੋ ਗਈ ਆਨਲਾਈਨ ਬਿਨਾਂ ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚਹਿਰੀਆਂ ਜਾਣਾ ਪਵੇ ਜਿਆਦਾ ਕੰਮ ਉਹਨਾਂ ਦੇ ਪਿੰਡਾਂ ਜਾ ਕੇ ਅਫਸਰ ਕਰ ਦੇਣ ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ ਡੋਰ ਟੂ ਡੋਰ ਸਰਵਿਸ ਕਹਿੰਦੇ ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਏ ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਫਿਰ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਰਹੋ ਕੀ ਕੋਈ ਕਰ ਲੈਂਦੇ ਆ ਪਰ ਅਚਾਨਕ ਲੋਕਾਂ ਨੂੰ ਮਿਲੇ ਆ ਅਚਾਨਕ ਅਫਸਰਾਂ ਨੂੰ ਮਿਲੇ ਆ ਤੇ ਕੰਮ ਕਿੰਨੇ ਇੱਕ ਵਾਰ ਚੰਗਾ ਲੱਗੇ ਕਿਸ ਨੂੰ ਫਾਇਦਾ ਹੋਗਾ ਕਿੰਨਾ ਫਾਇਦਾ ਹੋਗਾ ਮੈਂ ਮੈਂ ਤੁਹਾਡੇ ਜਰੀਏ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਚੈਰੀਆਂ ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ ਔਰ ਇੱਕ ਗੱਲ ਹੋਰ ਵੀ ਦੱਸ ਦੇਣਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ ਚ ਜਾ ਜਾ ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ ਕਦੋਂ ਕਿਹੜੇ ਸਰਕਾਰੀ ਅਧਾਰਿਆਂ ਨੂੰ ਚੈੱਕ ਕਰ ਲਿਏ ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖਵਰੀ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ। ਹਾਂ ਐਨਸੀ ਦਾ ਤਕੋ ਐਨਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਵੀਜੇ ਹੋਏ ਆ ਅਸੀਂ ਚੁਗ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਨੂੰ ਹੱਲ ਕਰਕੇ ਪ੍ਰਾਪਤ ਵੀ ਕੱਟ ਗਿਆ ਵੀ ਖਤਮ ਨਹੀਂ ਹੋਈ ਜੀ ਨਹੀਂ ਦੇਖੋ ਦੇਖੋ ਕੋਈ ਵੀ ਚੀਜ਼ 75 ਸਾਲ ਪੁਰਾਣੀ ਬਿਮਾਰੀ ਹੈ ਇਹ ਠੀਕ ਹੈ ਨਾ ਕੱਟ ਗਈ ਮੈਂ ਆਪ ਕਹਿੰਦਾ ਆਪਣੇ ਸਪੀਚ ਕਿਹਦਾ ਮਤਲਬ ਨਹੀਂ ਹੈ ਬੰਦ ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਖੂਨ ਚ ਹੁੰਦੇ ਨੇ ਜੀਨਸ ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕਰਾਪਟ ਅਫਸਰ ਜਾਂ ਕੋਈ ਅਧਿਕਾਰੀ ਨੇ ਪਰ ਇੰਨਾ ਕਹਿਵੇ ਲੋਕਾਂ ਨੂੰ ਸੁਖ ਦਸਾਂ ਇਹ ਆ ਗਿਆ ਇੱਕ ਬੰਦੇ ਨੇ ਇਹ ਗੱਲ ਵਧੀਆ ਕਹੀ ਕਹਿੰਦੇ ਵੀ ਜੇ ਅਫਸਰਾਂ ਨੂੰ ਇਹ ਵੀ ਪਤਾ ਨਾ ਲੇ ਲਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣਾ ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇ ਦੇਣੇ ਪੈ ਜਾਣਗੇ ਨੌਕਰੀ ਜਾਓ ਬਿੰਡੋ ਕੀ ਵੀ ਸ਼ੁਰੂਆਤ ਹੋ ਗਈ ਉਸ ਦਾ ਰਿਸਪਾਂਸ ਕਿਹੋ ਜਿਹਾ ਹੈ ਨਹੀਂ ابھی ابھی ਸ਼ੁਰੂ ਕੀਆ ਨਹੀਂ ابھی ابھی ਉਸ ਉਸ ਦੇ ਲਈ ਕੰਮ ਚੱਲ ਰਿਹਾ ਹੈ ਪੂਰਾ ਹਾਂ ਤੇ ਡੀਸੀ ਆਫਿਸ ਚ ਹੋਊਗੀ ਉੱਥੇ ਲੋਕ ਆਉਣਗੇ ਜਿਨ੍ਹਾਂ ਦਾ ਡੀਸੀ ਲੈਵਲ ਤੇ ਕੰਮ ਨੇ ਉੱਥੇ ਹੋ ਜਾਣਗੇ ਜਿਹੜੇ ਡਿਪਾਰਟਮੈਂਟ ਦੇ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਤੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਬਕਾਇਦਾ ਫੋਨ ਆਊਗਾ ਕਿ ਤੁਹਾਨੂੰ ਜਿਹੜਾ ਫੋਨ ਕਰਕੇ ਅਸੀਂ ਜਿਹੜਾ ਕਾਗਜ਼ ਬਾਦ ਕੱਟ ਹੋਈ ਤਾਂ ਲੈ ਲੈਂਦੇ